ਇਹ ਉਹਨੂੰ ਮਾਸਾ ਸ਼ਰਮ ਨਹੀਂ ਹੈਗੀ ਵੀ ਗੱਲ ਕਿਹਨਾਂ ਕਰਨ ਦੀ ਆ, ਵੱਡਾ ਨਿੱਕਾ ਵੇਖਣਾ ਚਾਹੀਦਾ ਉਹਨੂੰ। ਨਾਲੇ ਮੇਰੀ ਗੱਲ ਸੁਣੋ, ਪੈਸੇ ਵੀ ਦਿੱਤੇ ਆ, ਕਹਿੰਦੀ ਮੇਰੇ ਕੋਲ 500 ਰੁਪਏ ਲੈ ਗਿਆ ਵਾ।
ਤੇ ਇਹਦੇ ਕੋਲ 500 ਕਿੱਥੋਂ ਆਇਆ? ਕਿੱਥੋਂ ਆਏ ਇਹਦੇ ਕੋਲ ਪੈਸੇ?
ਉਹ ਸਭ ਕੋ ਹੈਗਾ ਮੰਮੀ ਇਹਨਾਂ ਕੋ।
ਵੇਖ ਲਾ, ਆਪ ਗਜਾਉਣ ਡਈ ਆ ਤੇ ਮੁੜ ਕੇ ਦੂਜਿਆਂ 'ਚ ਕਸੂਰ ਕੱਢਦੀ ਆ ਵੀ ਤੁਹਾਡੇ 'ਚ ਕਸੂਰ ਵਾ, ਤੁਸੀਂ ਇਹਨੂੰ ਲਾਉਂਦੇ ਜੇ। ਮੇਰੇ ਨਾਲ ਵੀ ਬਥੇਰਾ ਤਾਂ ਠਾਂ ਹੋਈ ਆ।
ਹੋਣਾ ਕੀ ਆ, ਤੁਹਾਨੂੰ ਦੱਸਣ ਤੇ ਡਈ ਆ ਮੈਂ। ਉਹ ਇੰਨਾ ਬੋਲ ਕੇ ਗਈ ਨਾ ਮੇਰੇ ਨਾਲ, ਕਹਿੰਦੀ ਆ ਕਿ ਦਲਜੀਤ ਨੇ ਕਿਉਂ ਨਹੀਂ ਪੀਤੀ, ਇਹਨੇ ਇਕੱਲੇ ਨੇ ਪੀਣੀ ਸੀ, ਨਾਲੇ ਨਾ ਤੁਸੀਂ ਪੈਲੀ ਦਾ ਕਰਕੇ ਡੇ ਇਹ ਕੰਮ ਕਰਨ। ਤੇ ਮੈਂ ਹੱਥ ਜੋੜ ਕੇ ਉਹਦੇ ਅੱਗੇ ਕਿਹਾ, ਮੈਂ ਕਿਹਾ ਤੂੰ ਆਪਣੀ ਪੈਲੀ ਆਪਣੇ ਕੋਲ ਹੀ ਰੱਖ ਲਾ, ਮੈਨੂੰ ਨਹੀਂ ਚਾਹੀਦੀ ਪੈਲੀ ਤੁਹਾਡੀ, ਤੇ ਜਿੱਥੇ ਮਰਜ਼ੀ ਵੇਚੋ ਜਾ ਕੇ।
ਉਹ ਸੰਦੀਪ।
ਪਾਣੀ ਮੈਂ ਪਿਆਲਤਾ ਵਾ, ਤਰ ਲਾਗੇ ਰੱਖ ਦਿੰਨੀ ਆ, ਠਹਿਰ ਕੇ ਜਿਹੜੀ ਕਿ ਫੇਰ ਪਿਆਲਦੀ। ਉਹਨੂੰ ਪੁੱਛ, ਹੋਸ਼ ਆਉਂਦੀ ਆ ਵੀ ਕੀ ਖਾਣਾ ਵਾ।
ਮੰਮੀ ਹੁਣ ਬੈਠੀ ਤੇ ਹੈਗੀ ਆ ਸਰਾਣੇ, ਹੋਰ ਦੱਸੋ ਹੁਣ ਕੀ ਕਰਾਂ?
ਆਹੋ, ਡੁੰਨ ਵੱਟਾ ਬਣ ਕੇ ਤੇ ਬੈਠੀ ਰਹਿ, ਬੈਠਿਆਂ ਹੱਲ ਹੋ ਜਾਣਾ ਵਾ।
ਨਾ।
ਉਹਨੂੰ ਆ ਜਾਣੀ ਆ ਹੋਸ਼, ਪੁੱਛ ਉਹਨੂੰ। ਤੇ ਨਾਲੇ ਮੇਰੀ ਸੁਣ ਗੱਲ, ਤੂੰ ਦਿਵਾਲੇ ਮੇਰੇ ਹੋਈ ਜਾਨੀ ਆ, ਕਦੀ ਦਲਜੀਤ ਦੇ ਹੋਈ ਜਾਨੀ ਆ। ਪੈਸੇ ਤੇ ਤੂੰ ਦਿੱਤੇ ਆ, ਤੂੰ ਕਿ ਪੈਸੇ ਦਿੱਤੇ?